ਮੇਰੇ ਬੁੜੇ ਬੰਦੇ ਦੇ ਮਾਰੂਗਾ, ਫਿਰ ਖੱਟੂਗਾ ਵੀ ਕੀ? ਮੈਂ ਤਾਂ ਮਰੇ ਜਾਣਾ, ਉਸ ਦੇ ਕੀ ਨਿਬੜੂ। ਕਿਸੇ ਦੇ ਮੈਨੂੰ ਕਿਹਾ ਸੀ ਕਿਸੇ ਬੰਦੇ ਨੇ, ਕਹਿੰਦਾ ਪਹਿਲਾਂ ਮਾਰੀ ਨਾ, ਜੇ ਕਹਿੰਦਾ ਆਪਣੇ ਮਾਰੂ ਕੱਸਲੇ ਤੋਂ ਕੁਛ ਲੈਂਦੇ ਹੋ ਜਾਵੇ। ਕਿਸੇ ਨੂੰ ਮਾਰੋ ਨਾ, ਪਹਿਲ ਨਾ ਕਰੋ। ਕੋਈ ਨਹੀਂ, ਅਗਲਾ ਮਾਰ ਕੇ ਮਾਰ ਜਾਂਦੇ ਤਾਂ ਕੀ ਹੁੰਦਾ। ਦੋ ਤੋਂ।
ਕੱਲਾ ਫੋਨ ਲਾ ਕੇ ਆਏ ਬਾਈ ਯਾਰ, ਸਾਨੂੰ ਤਾਂ ਨਾ ਹੀ ਪਤਾ, ਨਾ ਹੀ ਸਾਨੂੰ ਨਾ ਜਾਣਕਾਰੀ।
ਨਹੀਂ, ਵਧੀਆ ਬੱਕਰੀ ਆ ਬਾਈ।
ਇਹਨੂੰ ਇਹ ਗੱਲ ਕਹਿ ਦੀ ਵੀ ਆਪਦੀ ਮਰਜ਼ੀ ਨਾਲ ਲੈ ਦੇ, ਵੀ ਅਸੀਂ ਤਾਂ ਪੈਸੇ ਦੇਣੇ।
ਭਾਈ।
ਨਾ ਲਾਉਂਦਾ।
ਬਾਈ, ਇਹ ਬੱਕਰੀ ਲਵਾਂਗੇ ਆਪਾਂ, ਸੂਣ ਵਾਲੀ ਹੈ ਤਾਜੀ ਬੱਕਰੀ ਹੈ, ਚੰਗੀ, ਮੇਰੀ ਪਸੰਦ ਹੈ, ਅੱਗੇ ਤੇਰੀ ਮਰਜ਼ੀ। ਨਹੀਂ, ਮੈਨੂੰ ਤਾਂ ਚੰਗੀ ਲੱਗੀ। ਦੇਖ, ਮਾੜੇ ਪਸ਼ੂ ਨੂੰ ਮਾੜਾ ਕਹਿ ਨਾ ਮੈਂ ਮੂੰਹ ਤੇ ਹੀ। ਜਿਹੜੀ ਆਪਾਂ ਨੂੰ ਚੰਗੀ ਲੱਗੀ, ਉਹਨੂੰ ਮੈਂ ਮਾੜੀ ਤਾਂ ਨਹੀਂ ਕਹਿੰਦਾ। ਅੱਗੇ ਤੇਰੀ ਕਿਸਮਤ ਝਗੜੂ।
ਲੈ ਲਾ ਫਿਰ। ਦੇ ਦੇਣਗੇ ਉਹ।
ਚੇਪਾ ਮਾਰ ਕੇ ਦੇਖ ਲਈ ਮਾੜਾ ਜਿਹਾ, ਚੇਪਾ ਮਾਰ ਕੇ ਦੇਖ ਲਈ ਮਾੜਾ ਜਿਹਾ। ਕਿਹੜੇ ਦੀ ਹੈ ਬੱਕਰੀ? ਹੈ? ਚੇਪਾ ਤਾਂ ਮਾਰਦੇ, ਤੁਸੀਂ ਮਾਰਦੇ ਮਾੜਾ ਜਿਹਾ, ਬਾਹਲਾ ਨਾ ਮਾਰ। ਬਸ ਪੁੱਤ ਬਸ, ਬਸ ਪੁੱਤ ਬਸ, ਕਰ ਜਾ।
ਸੂਣ ਵਾਲੀ ਹੈ ਇਹ?
ਹਾਂ ਜੀ।
ਬਸ ਬੇਟੇ, ਠੀਕ ਹੈ, ਬਸ ਬਸ, ਦੂਏ ਚ ਸਹੀ ਹੈ, ਛੱਡ ਦੇ। ਸਹੀ ਹੈ ਜੀ, ਸਹੀ। ਥਣਾ ਕਹਿੰਦਾ ਸਹੀ ਹੈ ਬਾਈ। ਛੇ ਦੰਦ ਹੈ। ਕੈ ਰੁਪਈਆਂ ਦੀ ਦੇਣੀ ਹੈ? 35 ਪੂਤੀਆਂ ਨੂੰ ਛੱਡ ਦੇ।
ਦੱਸ ਬਾਈ।
ਦੱਸੋ ਜੀ। ਹੁਣ ਬੱਕਰੀ ਲਈ ਅਸੀਂ ਉਹ 22,500 ਦੀ, ਨੇਮ ਨਾ ਲੈ।
ਸਾਢੇ ਤੀਹ।
ਦੋ ਬੱਚੇ ਨੇ, ਕਾਲੀ ਡੰਜ ਬੱਕਰੀ, ਚਿੱਟੀਆਂ ਅੱਖਾਂ ਦੀ।
ਕੱਦ ਕੁੱਦ ਵੀ ਪੂਰਾ ਸੀ ਉਹਦਾ।
ਐਡਾ ਹੀ ਕੱਦ ਹੈ, ਕੱਦ ਕਨੀ ਉਹਦਾ, ਇਹ ਵੀ ਛੋਟੀ ਨਹੀਂ ਵਿਚਾਰੀ।
ਦੋ ਬੱਚੇ ਵੀ ਸੀ ਮਗਰ।
ਨਾ, ਬੱਚੇ ਹੈਗੇ ਇੱਕ ਲਾਲ ਹਾਂ, ਇੱਕ ਮੇਮਣੀ ਹੈ ਕਾਲੀ।
ਉਹਦੇ ਮਗਰ ਉਹਦੇ ਮਗਰ ਤਾਂ ਸੀਗੇ।
ਇਹ ਵੀ ਦਊ ਤਾਂ ਦੋਏ, ਦੋਏ ਦਊ ਬੱਚੇ ਤਾਂ। ਬਾਈ ਪਰੇ ਬੰਦੇ, ਉਲਝ ਕੇ ਮਰ ਜੂਗੀ। ਬੱਚੇ ਤਾਂ ਇਹ ਵੀ ਦੋਏ ਦਊਗੀ ਜੇ ਰਾਜੀ ਖੁਸ਼ੀ ਸੂ ਪਏ, ਤੇ ਪੱਠ ਵੀ ਮੇਰਾ ਖਿਆਲ ਹੈ ਦੂਏ ਸੂਏ ਸੂਗੀ। ਹੈ? ਪਹਿਲੇ ਹੈ? ਅੱਛਾ, ਮੈਨੂੰ ਤਾਂ ਐ ਮਾਂ ਕਿਤੇ ਦੂਏ ਹੋਊਗੀ। ਅੱਛਾ ਜੀ। ਬਾਈ, 10,000 ਕੋਈ ਸਹੀ ਗੱਲ ਆ। ਫਿਰ ਮੈਂ ਕੱਚਾ ਮੁੱਲ ਲਾਤਾ, ਕੋਈ ਫਾਇਦਾ ਨਹੀਂ। ਕੱਚੀ ਨਾ ਕਰਾ, ਕੱਚੀ ਨਾ ਕਰਾ ਇਹਨੂੰ, ਪੱਠ ਚੰਗੀ ਹੈ ਤੇਰੀ। ਚੰਗੀ ਨੂੰ ਮੈਂ ਚੰਗੀ ਕਹੂੰ, ਮਾੜੀ ਨੂੰ ਕਹਿ ਦੇਣਾ ਮਾੜੀ ਆ। ਓਏ ਚੇ ਮੈਨੂੰ ਕੋਈ ਡਰ ਨਹੀਂ। ਅਲਾ ਕਿਹੜਾ ਮੇਰੇ ਡਾਂਗ ਮਾਰਨ ਲੱਗਿਆ? ਮੇਰੇ ਬੁੜੇ ਬੰਦੇ ਦੇ ਮਾਰੂਗਾ, ਫਿਰ ਖੱਟੂਗਾ ਵੀ ਕੀ? ਮੈਂ ਤਾਂ ਮਰੇ ਜਾਣਾ, ਉਸ ਦੇ ਕੀ ਨਿਬੜੂ।
ਕਿਸੇ ਦੇ ਮੈਨੂੰ ਕਿਹਾ ਸੀ ਕਿਸੇ ਬੰਦੇ ਨੇ, ਕਹਿੰਦਾ ਪਹਿਲਾਂ ਮਾਰੀ ਨਾ, ਜੇ ਕਹਿੰਦਾ ਆਪਣੇ ਮਾਰੂ ਕੱਸਲੇ ਤੋਂ ਕੁਛ ਲੈਂਦੇ ਹੋ ਜਾਵੇ। ਕਿਸੇ ਨੂੰ ਮਾਰੋ ਨਾ, ਪਹਿਲ ਨਾ ਕਰੋ। ਕੋਈ ਨਹੀਂ, ਅਗਲਾ ਮਾਰ ਕੇ ਮਾਰ ਜਾਂਦੇ ਤਾਂ ਕੀ ਹੁੰਦਾ। ਨਿਮਕੇ ਰਹੋ। ਲੈ 25,000 ਦੀ ਦੇ ਛੋਟੇ ਭਾਈ, ਪੱਠ ਦਾ ਮੁੱਲ ਲਾਇਆ ਮੈਨੇ ਪੱਕਾ। ਕਿਉਂ ਵੀ ਇਹਨਾਂ ਦੇ ਬਿਨਾਂ ਪੁੱਛੇ ਮੁੰਡਿਆਂ ਦੇ
ਚੱਲ ਦੇਖ ਲੈ।
ਇਹ ਵਿਸ਼ਵਾਸ ਭਰੋਸਾ ਕਰਕੇ ਇਹਨੇ ਗੋਨੇ ਵਾਲੇ ਤੋਂ ਹਨਾ, ਜੈਤੋ ਤੋਂ।
ਜੈਤੋ। ਕੱਲਾ ਫੋਨ ਲਾ ਕੇ ਆਏ ਬਾਈ ਯਾਰ, ਸਾਨੂੰ ਤਾਂ ਨਾ ਹੀ ਪਤਾ, ਨਾ ਹੀ ਸਾਨੂੰ ਨਾ ਜਾਣਕਾਰੀ ਹੈ।
ਨਹੀਂ, ਵਧੀਆ ਬੱਕਰੀ ਆ ਬਾਈ ਇਹ।
ਇਹਨੂੰ ਇਹ ਗੱਲ ਕਹਿ ਦੀ ਵੀ ਆਪਦੀ ਮਰਜ਼ੀ ਨਾਲ ਲੈ ਦੇ, ਵੀ ਅਸੀਂ ਤਾਂ ਪੈਸੇ ਦੇਣੇ ਆ।
ਬੋਲ ਬੋਲ ਹੀ ਮਾਰਿਆ।
ਭਾਈ ਸਾਡੀ
ਇਧਰ ਨੂੰ ਮੂੰਹ ਕਰ ਲੈ।
ਇੱਧਰ ਬਾਰਡਰ ਤੇ ਮੈਂ ਖੜਾ। ਕੱਚ ਕੱਚ ਕੱਢ ਦੇ ਬਸ।
ਐਨ ਕੋਕਾ ਪੀਸ ਮੁੱਲ ਲਾਤਾ, ਜੀ ਤੋਂ ਮਰਜ਼ੀ ਲਵਾ ਲਈ।
ਦੇ ਦੇ ਯਾਰ, ਅਸੀਂ ਵੀ ਰੱਖਣੀ ਆ, ਪਹਿਲੀ ਵਾਰ ਲਾਇਆ।
ਮੈਂ ਨਾੜੀਆਂ ਵਾਲੀ ਗੱਲ ਨਹੀਂ ਕਰੀ, ਕੋਈ ਬੁੱਟਾਂ ਵਾਲੀ ਗੱਲ ਨਹੀਂ ਕਰੀ ਵੀ ਲੈ ਲੈ 16 ਲੈ ਲੈ 17, ਉਹ ਗੱਲ ਨਹੀਂ ਕਰੀ। ਚੰਗੀ ਪੱਠ ਤੀ, ਚੰਗੀ ਪੱਠ ਤੇ ਮੈਨੇ ਮੁੱਲ ਤੈਂ ਮੰਗ ਲਿਆ 35 ਪੂਰਾ, ਪਹਿਲੀ ਸੱਟ ਮੈਂ 25,000 ਲਾਤਾ, ਐਨ ਓਕੇ ਦੀ ਰਿਪੋਰਟ। ਇਹ ਨਾ ਕਹੀਂ ਵੀ ਕਸਰ ਛੱਡਤੀ ਰਾਜੂ ਹੋਰ ਲਾਊ, ਹੁਣ ਜਿਹਨੂੰ ਮਰਜ਼ੀ ਵੇਚ ਲਈ। ਠੀਕ ਹੈ, ਹੁਣ ਚਲੀਏ।
ਉਹ ਕਿਹੜਾ ਬੋਲਿਆ, ਉਹ ਦੇ ਦੂਗਾ, ਉਹਨੂੰ ਪੁੱਛ ਤਾਂ ਲੈ।
ਪੁੱਛੇ ਹੀ ਹੈ।
ਹਾਂ ਦੱਸ।
30 ਦੇ
ਬਾ ਫਿਰ ਦੇ ਦੇ ਸਾਈ।
ਹੈ
30 ਤੋਂ
ਨਾ?
ਨਹੀਂ, ਵਧੀਆ ਚੰਗੀ ਬੱਕਰੀ।
ਤਾਂ ਹੀ ਪੈਸੇ ਇੰਨੇ ਲਾਏ ਆ, ਉਹ ਸੂਈ ਵੀ ਲਈ ਵੀ ਆ ਦੋ ਬੱਚਿਆਂ ਵਾਲੀ ਬਾਈ ਨੇ।
ਉਹ ਤਾਂ ਮੈਨੂੰ ਤੇਰੀ ਤੇਰੀ ਚੰਗੀ ਕਰਕੇ ਉਹਨਾਂ ਨੇ ਵੀ ਰੱਖਣੀਆਂ ਨੇ ਵਿਚਾਰੇ ਨੇ, ਜ਼ਿਮੀਂਦਾਰ ਬੰਦੇ ਨੇ।
ਚੀਜ਼ ਵੀ ਵਧੀਆ ਹੈ।
ਉਹ ਯਾਰ ਚੀਜ਼ ਨੂੰ ਮੈਂ ਕਦ ਮਾੜੀ ਕਹਿਣਾ
ਨਹੀਂ, ਇਹ ਤੋਂ ਘੱਟ।
ਮਾੜੀ ਤਾਂ ਅਸੀਂ ਲੈਣੀ ਵੀ ਨਹੀਂ ਸੀ ਯਾਰ।
ਹੈ?
30 ਤੋਂ ਘੱਟ।
ਨਹੀਂ ਹੋਣੀ ਛੋਟੇ ਵੀਰ ਜੀ ਤੋਂ ਮਰਜ਼ੀ ਮੁੱਲ ਵਾਲੀ ਹੋਣੀ ਨੀ। ਬਸ।
ਮਾੜਾ ਮੋਟਾ ਹੈ, ਦੇਖ ਲਓ।
ਤੇ ਰੇਟ ਤਾਂ ਸਹੀ ਲਾਦਾ ਯਾਰ, ਜੇ ਉਹ ਵੈਸੇ ਹੀ ਤੇਰੀ ਮਰਜ਼ੀ ਆ।
ਉਹ ਪੁੱਛੇ ਵੀ ਨਹੀਂ ਜੇ ਅਗਲੇ ਕਹਿੰਦੇ ਸਾਨੂੰ ਵੀ ਤੂੰ ਅੰਦਰ ਦਵਾ। ਮੈਂ ਉਹਨਾਂ ਨੂੰ ਵੀ ਘੂਰ ਕੇ ਖੜਾ ਹੁੰਦਾ ਵੀ ਨਾ ਬਈ ਬੱਕਰੀ ਚੰਗੀ ਆ, ਮੈਂ ਨਹੀਂ ਕਹਿਣਾ ਅਗਲੇ ਨੂੰ, ਨਾ ਮੈਂ ਮੱਥਾ ਮਾਰਾਂ ਕਿਸੇ ਨਾਲ। ਗਾਲਾਂ ਮੈਨੂੰ ਕੱਢਦੇ ਨੇ ਲੋਕ।
ਉਹ ਆ ਪੈਸੇ ਕੱਢੇ ਨੰਬਰ।
ਹੈ
30 ਦੇ।
ਹੈ ਦੇਣੀ ਨਹੀਂ। ਲੈ ਉਰਾਂ ਕਰ, 25.5 ਦੀ ਹੋ ਗਈ, ਨਿਬੜ ਗਈ।
ਨਹੀਂ, ਸਾਢੇ 25।
ਹੋਰ ਕੀ ਹੋ ਗਿਆ?
ਹਜ਼ਾਰ ਹੋਰ ਘੱਟ।
ਨਹੀਂ ਯਾਰ, ਐ ਤਾਂ ਨਾ,
ਹੋਰ ਐ ਨਾ ਕਰ।
ਉਹ ਤਾਂ ਧੱਕਾ ਹੀ ਕਰੀ ਜਾਂਦਾ।
ਨਹੀਂ, ਧੱਕਾ ਕਾਹਨੂੰ ਹੈ।
ਨਹੀਂ, ਅਸੀਂ ਉਹ ਅਸੀਂ ਲੈ ਕੇ ਹਟੇ ਹੁਣੀ, ਪੱਟ ਬਾਈ ਨੇ ਦਵਾਈ ਆ ਸਾਨੂੰ।
ਚੰਗੀ ਪੱਠ ਹੈ।
ਮੈਂ ਤੂੰ ਕਾ ਬੰਨੀ ਖੜੀ ਆ, ਦੇਖ ਕੇ ਆ ਬਾਈ ਕੋਲੇ ਹੀ ਸੀ, ਸਾਰੇ ਨਾਲ ਹੀ ਸੀ। 22,500 ਦੀ ਲੈ ਕੇ ਆਏ ਆ, ਉਹਨਾਂ ਨੂੰ ਪੈਸੇ ਹੁਣੀ ਦਵਾ ਦੋ ਬੱਚੇ ਆ ਉਹਦੇ ਮਗਰ।
ਹਾਂ ਜੀ ਹਾਂ, ਲਈ ਵੀਡੀਓ ਬਣੀ ਆ, ਵੀਡੀਓ ਬਣੀ ਆ।
ਤੇ ਅਸੀਂ ਤੈਨੂੰ ਗਲਤ ਨਹੀਂ ਲਾਇਆਗਾ, ਅਸੀਂ ਤਾਂ ਰੱਖਣੀ ਆ ਪਹਿਲੀ ਵਾਰ, ਸਾਨੂੰ ਨੌਲੇਜ ਨਹੀਂ ਹੈਗੀ ਹੈ।
ਨਹੀਂ, ਘੱਟ ਹੈ ਬਾਈ ਯਾਰ। ਨਹੀਂ, ਵਧੀਆ ਪੱਠ ਆ ਰਾਜੂ।
ਨਹੀਂ, ਵਧੀਆ ਕਰਕੇ ਹੀ ਪੈਸੇ ਲਾਇਆ, ਦੂਜੀ ਵਾਰ ਅਸੀਂ ਤਾਂ ਬੋਲੇ ਹੀ ਨਹੀਂ।
ਗਰਮੀ ਦਾ ਮਹੀਨਾ ਆ ਗਿਆ, ਗਰਮੀ ਚ ਸੂਗੀ, ਬੱਚੇ ਬਾਹਲਾ ਦੁੱਧ ਚੁੰਗ ਗਏ, ਊਂ ਮਰ ਜਾਣਗੇ।
ਘੱਟ ਚੰਗਾ ਦਿਓ।
ਸਾਨੂੰ ਇਹਨਾਂ ਨੂੰ ਅਣਜਾਣਾ ਨੂੰ ਕੀ ਪਤਾ। ਹੁਣ ਸਾਡੇ ਵਰਗੇ ਤਾਂ
ਨਹੀਂ,
ਇਹ
ਮੈਂ ਤੜਕੇ 4 ਵਜੇ ਸਾਡੇ ਪਾਲੀ ਨੂੰ ਕਹਿ ਕੇ ਇਹਨੂੰ ਘੱਟ ਚੰਗਾਇਓ, ਇਹਨੂੰ ਵੱਧ ਚੰਗਾਇਓ, ਆਹ ਤਕੜਾ ਆਹ ਮਾੜਾ ਹੈ।
ਜਾਣਕਾਰੀ ਹੈ, ਤੈਨੂੰ ਪੁੱਛ ਕੇ ਜਾਣਾ ਪੈਣਾ ਵੀ ਕੀ ਖਾਂਦੀ ਆ, ਕੀ ਪੀਂਦੀ ਆ, ਸਾਨੂੰ ਨਹੀਂ ਪਤਾ।
ਤਾਂ ਬਿੱਲੀ ਦੇ।
ਇਹ ਘਰੇ ਰੱਖੀ ਹੈ ਕਿ ਬਾਹਰ ਹੈ?
ਅਣਜਾਣ ਨੂੰ ਕੀ ਪਤਾ ਬੱਚਾ ਪਾਲਣ ਦਾ ਵੀ ਕਿਵੇਂ ਕਿਵੇਂ ਇਹਨਾਂ ਨੂੰ ਕੁੱਟੀ ਦੇਣੀ ਹੈ ਜਿੱਦੇ ਜੰਮਣਗੇ।
ਨਾ ਨਾ, ਬਾਹਰ।
ਪਹਿਲੇ ਸਿੱਧਾ ਹੀ ਦੁੱਧ ਠੋਕ ਦਿੰਦੇ ਨੇ ਵੀ ਛੇਤੀ ਤਿਆਰ ਕਰਾਂ। ਭਲੇ ਲੋਕੋ, ਖੀਸ ਨਾਲ ਤਿਆਰ ਨਹੀਂ ਹੁੰਦਾ ਹੁੰਦਾ ਬੱਚਾ।
ਯਾਰ ਇਹਨੂੰ 500 ਹੋਰ ਦੇ ਦੇ ਯਾਰ ਰਾਜੂ, ਨਿਬੇੜ ਪਰੇ ਯਾਰ।
ਕਿਉਂ ਵੀ ਕੋਈ ਉਰੇ ਪਾਲੀ ਵੀ ਖੜਾ ਹੋਊ। ਹੋਊ ਤਾਂ
29 ਕਹਿਣਾ ਬਾਈ ਯਾਰ।
ਉਹ ਯਾਰ ਸਾਡੇ ਅਸੀਂ ਵੀ ਲੈ ਕੇ ਜਾਣੀ ਸਾਂਭਣੀ ਆ ਪਹਿਲੀ ਵਾਰ।
ਸਹੀ ਦੁੱਧ ਨਾਲੇ। ਫੇਰ ਕੋਈ ਖੀਸ ਧੱਕੀ ਦੇ ਅੰਦਰ ਜਾਮ ਜੰਮ ਜਾਂਦਾ ਤੇ ਚਿੱਪ ਲੱਗ ਜਾਂਦੀ ਅੰਦਰ।
ਵਧੀਆ ਕਰਕੇ ਪੈਸੇ ਲਾਏ ਆ। ਹੋਰ 500 ਦੇ ਦੇ ਯਾਰ।
28 28 ਕਰ ਲਓ।
ਲੈ ਫਿਰ ਸਾਈ ਬਈ, ਤੂੰ ਹੀ ਕਰ ਸੌਦਾ ਛੋਟੇ ਵੀਰ।
ਨਹੀਂ ਨਹੀਂ, ਮੈਂ ਤਾਂ ਗਲਤੀ ਹੋ ਗਈ।
ਨਹੀਂ ਨਹੀਂ, ਸੌਦਾ ਤਾਂ
ਇਹ ਕਿਵੇਂ ਕਰੂ ਸੌਦਾ, ਤੂੰ ਹੀ ਚੜੀ ਜਾਂਦਾ, ਫਿਰ ਕਹਿੰਦਾ ਦਲਾਲ ਮਾੜੇ ਨੇ।
ਉਹ ਨਹੀਂ ਮਾੜੇ, ਮੈਂ ਤਾਂ ਕਿਹੜਾ ਯਾਰ ਤੇਰਾ ਮੱਥਾ ਵੀ ਨਾ
ਉਰਾਂ ਕਰੋ ਮੁੰਡਿਆ, ਬਹੁਤੀਆਂ ਗੱਲਾਂ ਛੱਡ, ਨਾ 28 ਨਾ 27, ਬੱਕਰੀ ਵੇਚਤੀ ਮੇਰੇ ਭਾਈ 26,000 ਦੀ। ਚੁੱਪ, ਚੱਕ ਖੋਲ, ਮਾਰਤਾ ਤੇਰੇ ਤੇ ਜਾਦੂ।
ਬਸ ਠੀਕ ਹੈ। ਮੈਂ ਤਾਂ ਆਖਿਆ ਨਾ ਵੀ ਤੈਨੂੰ ਮਿਹਨਤ ਵਾਲੀ ਨਾ ਕਰਨੀ ਪਵੇ।
ਹਾਂ ਲੈ ਮਿਹਨਤ ਮੈਂ ਤਾਂ ਰੋਜ਼ ਦਾ ਕੰਮ ਹੈ। ਐ ਅਸੀਂ ਤੁਹਾਡੇ ਵਰਗਿਆਂ ਨੂੰ ਕਿਵੇਂ ਉਹ ਕਰਾਂਗੇ? ਅਸੀਂ ਬਚਾਉਣੇ, ਤੁਸੀਂ ਵੀ ਇਹ ਵੀ ਬਚਾਉਣੇ।
ਸਹੀ ਹੈ,
ਭੱਜ ਜਾ ਵੇ ਮਿੱਤਰਾ, ਡਾਂਗਾਂ ਖੜ ਗਈਆਂ ਦੋਏ ਤਰ੍ਹਾਂ ਇੱਕੋ ਜੀਆਂ।
ਇਹ ਗੱਲ ਸਹੀ ਹੈ, ਦੋਨਾਂ ਦਾ ਦੇਖਣਾ ਚਾਹੀਦਾ।
ਨਾ ਨਾ, ਕਿਸੇ ਨਾਲ ਗਲਤ ਕੰਮ ਨਹੀਂ ਕਰਨਾ, ਰੱਬ ਨੂੰ ਯਾਦ ਕਰਕੇ ਖੜਦੇ ਆ ਤੜਕੀ ਮੰਡੀ 'ਚ, ਪਰ ਲੋਕ ਤਾਂ ਬਹੁਤ ਕੁਝ ਕਹਿੰਦੇ ਨੇ। ਚੰਗੀ ਚੀਜ਼ ਦਾ ਬਾਪੂ ਚੰਗਾ ਮੁੱਲ, ਮਾੜੀ ਦਾ ਮਾੜਾ।
ਗੂਗਲ ਪੇ ਹੈ, ਪਵਾ ਲਾ ਕਿਸੇ ਦਾ, ਪੁੱਛ ਲਾ, ਪਵਾ ਲਾ।
ਹਾਂ, ਮੈਂ ਨਹੀਂ ਗਲਤ ਕੰਮ ਕਰਦਾ। ਹਾਂ
ਤੁਹਾਡੇ ਕੋਲ ਵੀ ਨੀ ਚੱਲਦਾ।
ਬੋਲਿਆ, ਦੁਨੀਆ ਤੋਂ ਬਚਣਾ ਹੈ, ਸਮਾਜ ਹੈ ਇਹ ਆਪਣਾ। ਬਾਈ ਬੱਕਰੀ ਏ, ਗੱਲ ਸੁਣ ਵੀਰੇ, ਓ ਬਾਈ ਤੈਨੂੰ ਲੈਤੀ ਲਵਾਤੀ, ਮਹਿੰਗੀ ਵੀ ਕਹਿਣਗੇ ਲੋਕ ਇਹਨੂੰ, ਸਸਤੀ ਵੀ ਕਹਿਣਗੇ ਇਹਨੂੰ, ਮਾੜੀ ਵੀ ਕਹਿਣਗੇ, ਐ ਵੀ ਕਹਿਣਗੇ ਰਾਜੂ ਠੱਗ ਨੇ ਦਵਾਈ ਹੈ।
ਸਾਨੂੰ ਵੀ ਨਾ ਕਰੋ। ਹਾਂਜੀ ਬਾਈ। ਯਾਰ ਅਸੀਂ ਕੀ ਲੈਣਾ ਹੈ? ਜਿਹੜੀ ਚੀਜ਼ ਤੇ ਫੇਰ ਕੀ ਹੋਊਗਾ? ਫੇਰ ਕੀ ਹੋ ਜੂ?
ਕਹੀ ਜਾਣ, ਸਾਨੂੰ ਕੋਈ ਨਹੀਂ।
ਆਪਾਂ ਕਿਹੜਾ ਵੀ ਮੈਂ ਅਸੀਂ ਰੌਲਾ ਕਰਨਾ।
ਜੇ ਤੈਨੂੰ ਚੰਗੀ ਲੱਗਦੀ ਆ ਬੱਕਰੀ ਲੈ ਜੀ, ਨਹੀਂ ਤੇਰੀ ਸਾਈ ਵਾਪਸ ਤਾਂ ਮੈਨੂੰ ਫੜਾ ਬਈ, ਨਹੀਂ ਤੇਰੀ ਸਾਈ ਵਾਪਸ ਦਵਾ ਦੇਣਾ।
ਤੈਨੂੰ ਕਿਹਾ ਕੁਛ ਅਸੀਂ?
ਮਨਜ਼ੂਰ ਹੈ, ਪਸੰਦ ਹੈ?
ਤੈਨੂੰ ਕੁਛ ਕਿਹਾ ਅਸੀਂ ਵੀ ਅਸੀਂ ਗਲਤ ਜਾਂ ਕੁਛ?
ਨਹੀਂ ਉਹ ਪੁੱਛਦਾ ਤੈਨੂੰ ਭਾਈ, ਸਸਤੀ ਤਾਂ ਨਹੀਂ ਤੇਰੀ ਵੀਰੇ, ਠੀਕ ਹੈ, ਬਸ ਦੇ ਪੈਸੇ, ਹੁਣ ਨਿਬੜੀ ਆ ਕਹਾਣੀ।
ਇਹਨਾਂ ਕੋਲੇ ਬਸ।
ਮੈਂ ਗਲਤ ਗੱਲਾਂ ਕਰਦੇ ਨਹੀਂ ਲਾਣੇ ਤੇਰਾ।
ਹੋਰ ਤੇ ਗੱਲ ਕੀਤੀ ਆ।
ਹਾਂ, ਗੱਲਾਂ ਠੋਕ ਕੇ ਨੇ, ਠੋਕ ਕੇ ਫੇਰ ਆਪਾਂ ਕਹਿੰਦੇ ਆ ਦੇ ਬਈ ਮੇਰੀ ਦਲਾਲੀ। ਹੈ ਜੀ।
ਕਿ ਲਿਆ ਸੀ ਮੈਂ ਜਿਹੜਾ।
ਮੈਂ ਬਈ ਮੇਰੇ ਮਾਲ ਨਹੀਂ ਦੇਖਦਾ ਜਾ ਕੇ, ਦਿਨ ਰਾਤ ਬਾਹਰ ਦੀ ਬਾਹਰ, ਬਾਹਰ ਦੀ ਬਾਹਰ। ਕੰਮ ਛੱਡਣਾ ਕੋਈ ਸੌਖੀ ਗੱਲ ਨਹੀਂ, ਲੋਕਾਂ ਦੀਆਂ ਗਾਲਾਂ ਖਾਣੀਆਂ। ਕੋਈ ਨਹੀਂ ਭਾਈ, ਦੇਈ ਜਾਓ, ਕੋਈ ਗੱਲ ਹੀ ਨਹੀਂ।
47 ਨਾਲ।
ਮਹਾ ਓਏ ਆਉਣਾ ਭਾਈ, ਉਹ ਬੜੀਆਂ ਨੂੰ ਬੱਕਰੀਆਂ ਦਵਾਉਣੀਆਂ ਨੇ ਆਪਾਂ। ਖੋਲੋ ਬੱਕਰੀ, ਲਿਖਾਈ ਕਰਾਓ
ਕਾਰ ਹੈਗੀ ਰਾਜੂ, ਆ ਵੀ ਦਿਖਾ ਰਾਜੂ,
ਇਹਨੂੰ ਬਾਈ। ਐਂ ਕਰ,
ਆ ਇੱਕ ਆ ਰਹੀ ਜੀ ਆਪਣੀ।
ਆ ਵੀ ਦਿਖਾ ਦੇ।
ਕੋਈ ਨਹੀਂ ਫੇਰ ਦੇਖਾਂਗੇ। ਤੂੰ ਐਂ ਕਰ, ਇਹਨਾਂ ਦੀ ਇਹਦੀ ਲਿਖਾਈ ਕਰਾ ਤੇ ਨਾਲੇ ਉਹਨਾਂ ਤੋਂ ਲਿਖਾਈ ਕਰਾ ਕੇ ਇਹ ਬੱਕਰੀ ਉਹਨਾਂ ਨੂੰ ਸਮਾਇਆ।
ਇਹ ਕੀ ਹੈ?
ਜੇ ਗੱਡੀ 'ਚ ਚਾੜੀ ਬੰਨੀ, ਨਿਗਾਹ ਰੱਖੀ ਆਪਦੀ ਦੀ।
ਬੱਕਰੀਆਂ ਪੱਠ
ਹੈਲੋ।
ਸੂਈ ਵੀ ਹੈ ਇਹ?
ਹੋਈ ਹੋਈ ਆ।
ਓ ਬਾਈ ਖੜ ਜਾ ਵੀਰੇ, ਮੈਂ ਉਰੇ ਆ ਮੰਡੀ 'ਚ ਆ।
ਓਏ।